ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵੀ ਬਹੁਤ ਜ਼ਿਆਦਾ ਟਰੈਂਡੀ, ਐਕਸਕਲੂਸਿਵ ਤੇ ਪਿਆਰੀਆਂ ਸੋਹਣੀਆਂ ਨੇ। ਸਾਰੇ ਸੂਟ ਬਹੁਤ ਪਿਆਰੇ ਨੇ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਕੁਛ ਜਿਹੜੀਆਂ wedding special, party wear ਕਲੈਕਸ਼ਨਾਂ add ਕੀਤੀਆਂ ਨੇ, ਬ੍ਰਾਈਡਲ ਸਪੈਸ਼ਲ ਕਲੈਕਸ਼ਨਾਂ ਨੇ। ਇਹ ਜੋ ਹੁਣ ਚੱਲ ਰਹੀਆਂ ਨੇ, ਇਹਨਾਂ ਦਾ ਰੇਟ ਸਿਰਫ ਤੇ ਸਿਰਫ ਛੇ ਸੌ ਚਾਲੀ ਰੁਪਏ ਆ। ਸ਼ਿਪਿੰਗ ਚਾਰਜਸ ਫ੍ਰੀ ਨੇ। ਛੇ ਸੌ ਚਾਲੀ ਦੇ ਵਿੱਚ ਤੁਸੀਂ ਇਹ ਸੂਟ ਆਪਣੇ ਘਰ ਮੰਗਵਾ ਸਕਦੇ ਹੋ। ਆਲ ਓਵਰ ਇੰਡੀਆ ਜਿਹੜਾ ਰੇਟ ਹੈ ਉਹੀ ਲੱਗੇਗਾ। ਇੰਡੀਆ ਤੋਂ ਬਾਹਰ ਅਗਰ ਕਿਸੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਉਹ ਡਿਪੈਂਡ ਕਰਦਾ ਹੈ ਕਿ ਕਲੈਕਸ਼ਨਾਂ ਜਿਹੜੀਆਂ ਨੇ ਉਹ ਕਿੰਨੀਆਂ ਤੇ ਕਿਹੜੇ ਰੇਟਾਂ ਦੇ ਨਾਲ ਲੱਗਣਗੀਆਂ। ਬਰੋਕੇਟ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਵਿੱਚ ਹੈ। ਬਰੋਕੇਟ ਦਾ ਪੰਜ ਮੀਟਰ ਦਾ ਸੂਟ ਹੈ। ਕਲਰ ਇਹਦੇ ਵਿੱਚ ਇੱਕ ਤੋਂ ਇੱਕ ਨੇ ਤੇ ਸਾਰੇ ਹੀ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਇਹਦੇ ਵਿੱਚ ਕਲਰ ਐਡ ਕੀਤੇ ਗਏ ਨੇ। ਤੇ ਬਰੋਕੇਟ ਜਿਹੜਾ ਹੈ ਆਲ ਟਾਈਮ ਫੇਵਰੇਟ ਹੈ ਸਭ ਦਾ। ਤੇ ਪੰਜ ਮੀਟਰ ਦਾ ਸੂਟ ਆਏਗਾ ਜੀ ਬਰੋਕੇਟ ਦਾ, ਆਲ ਓਵਰ ਪੰਜ ਮੀਟਰ ਦਾ ਸੂਟ ਹੈ, ਸਿਰਫ ਤੇ ਸਿਰਫ ਛੇ ਸੌ ਅੱਸੀਆਂ ਦੇ ਵਿੱਚ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਛੇ ਸੌ ਅੱਸੀ ਦੇ ਵਿੱਚ ਤੁਹਾਨੂੰ ਇਹ ਵਾਲਾ ਬਰੋਕੇਟ ਦਾ ਸੂਟ ਜਿਹੜਾ ਹੈ ਉਹ ਤੁਹਾਡੇ ਘਰ ਤੱਕ ਪਹੁੰਚੇਗਾ, ਐਕਸਟਰਾ ਕੋਈ ਚਾਰਜਸ ਨਹੀਂ ਲੱਗਣਗੇ। ਇਸੇ ਰੇਟ ਦੇ ਵਿੱਚ ਜਿਹੜਾ ਇਹ ਸੂਟ ਹੈ ਉਹ ਤੁਹਾਡੇ ਘਰ ਤੱਕ ਪਹੁੰਚੇਗਾ। ਰੇਟ ਹੈ ਸਿਰਫ ਤੇ ਸਿਰਫ ਛੇ ਸੌ ਅੱਸੀ। ਬਾਕੀ ਤੁਸੀਂ ਕੋਈ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ। ਪੰਜ ਮੀਟਰ ਦੇ ਬਰੋਕੇਟ ਦੇ ਸੂਟ ਨਾਲ ਤੁਸੀਂ ਇਹ ਨਾਲ ਦੁਪੱਟਾ ਕਰਕੇ, ਟਾਈ ਡਾਈ ਵਾਲਾ ਦੁਪੱਟਾ ਲੈ ਕੇ ਨਾਲ ਲੈਸ ਲਗਾ ਕੇ ਇਹਨੂੰ ਬੜੀ ਪਿਆਰੀ ਤੇ ਵੱਖਰੀ ਜਿਹੀ ਲੁੱਕ ਦੇ ਸਕਦੇ ਹੋ। ਇਹ ਤੁਹਾਨੂੰ ਪੰਜ ਮੀਟਰ ਦਾ ਸੂਟ ਮਿਲੇਗਾ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ, ਸਾਰੇ ਹੀ ਰੰਗ ਜਿਹੜੇ ਅਵੇਲੇਬਲ ਨੇ। ਬ੍ਰਾਈਡਲ ਸਪੈਸ਼ਲ ਕਲੈਕਸ਼ਨ ਆਈਆਂ ਨੇ ਚਾਰ ਰੰਗਾਂ ਦੇ ਵਿੱਚ ਤੇ ਚਾਰੇ ਹੀ ਰੰਗ ਜਿਹੜੇ ਨੇ ਉਹ ਡਾਰਕ ਟੋਨ ਵਿੱਚ ਆਉਣਗੇ। ਰੇਟ ਇਹਨਾਂ ਦਾ ਛੇ ਹਜ਼ਾਰ ਰੁਪਏ ਆ। ਦੁਪੱਟਾ ਬਹੁਤ ਜ਼ਿਆਦਾ ਹੈਵੀ ਹੈ, ਸ਼ਰਟ ਬਹੁਤ ਜ਼ਿਆਦਾ ਹੈਵੀ ਹੈ, ਦੁਪੱਟੇ ਤੇ ਲੈਸ ਬੜੀ ਹੈਵੀ ਲੱਗੀ ਹੈ। ਬਾਟਮ ਪਲੇਨ ਆਏਗਾ ਤੇ ਨਾਲ ਦੁਪੱਟੇ ਤੇ ਜਿਹੜੇ ਲਟਕਣ ਵਾਲੀ ਲੈਸ ਆ ਬਾਲਸ ਦੀ ਸ਼ੇਪ ਵਿੱਚ, ਉਹ ਬਹੁਤ ਪਿਆਰੀ ਲੱਗੀ, ਹੈਵੀ ਲੈਸ ਲੱਗੀ ਹੋਈ ਹੈ। ਫੁੱਲ ਬ੍ਰਾਈਡਲ ਸਪੈਸ਼ਲ ਕਲੈਕਸ਼ਨਾਂ ਨੇ, ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ। ਲੈਂਥ ਦਾ ਕੋਈ ਇਸ਼ੂ ਨਹੀਂ ਹੈ। ਲੈਂਥ ਉੱਪਰ ਗਲਾ ਨਹੀਂ ਬਣਿਆ ਹੋਇਆ, ਜਿਹੜੀ ਪੱਟੀ ਗਲੇ ਦੇ ਉੱਪਰ ਲੱਗੀ ਹੋਈ ਹੈ ਉਹ ਤੁਸੀਂ ਉਤਾਰ ਕੇ ਉਹਨੂੰ ਉੱਪਰ ਨੀਚੇ ਆਪਣੀ ਲੈਂਥ ਦੇ, ਆਪਣੀ ਹਾਈਟ ਦੇ ਅਕੋਰਡਿੰਗਲੀ ਕਰ ਸਕਦੇ ਹੋ। ਚਾਰ ਰੰਗ ਆਏ ਨੇ, ਰਸਟ ਹੈ, ਪਰਪਲ ਹੈ, ਬਲੂ ਹੈ ਤੇ ਰੈੱਡ ਟੋਨ ਵਿੱਚ ਚਾਰ ਰੰਗ ਆਏ ਨੇ ਤੇ ਚਾਰੋਂ ਹੀ ਰੰਗ ਜਿਹੜੇ ਨੇ ਬਹੁਤ ਜ਼ਿਆਦਾ ਪਿਆਰੇ ਨੇ। ਇੱਕ ਨਾਲ ਸੀ ਗ੍ਰੀਨ ਆਇਆ। ਚਾਰੇ ਹੀ ਰੰਗ ਜਿਹੜੇ ਨੇ ਉਹਨਾਂ ਦਾ ਰੇਟ ਸੇਮ ਹੈ, ਛੇ ਹਜ਼ਾਰ ਰੁਪਇਆ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਉਹ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਸੇ ਰੇਟ 'ਤੇ ਜਿਹੜਾ ਸੂਟ ਹੈ ਤੁਹਾਡੇ ਘਰ ਤੱਕ ਪਹੁੰਚੇਗਾ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੈ, ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਇਹ ਸਿੰਗਲ ਕਲਰ ਵਿੱਚ ਆਏਗਾ, ਅਠੱਤੀ ਸੌ ਰੁਪਏ ਦਾ ਰੇਟ ਹੈ। ਹੈਵੀ ਸ਼ਰਟ, ਹੈਵੀ ਦੁਪੱਟਾ, ਔਰਗੈਂਜ਼ਾ ਸਟਾਈਲ ਦਾ ਦੁਪੱਟਾ ਆਏਗਾ, ਫੁੱਲ ਹੈਵੀ ਹੈ, ਮਿਰਰ ਵਰਕ ਹੋਇਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.